ਮਿੱਤਰੋ, ਪੰਜਾਬ ਦੇ ਵਿੱਚ ਅੱਗ ਮੱਚੀ ਹੋਈ ਆ, ਪੂਰਾ ਮੁੱਦਾ ਭਖਿਆ ਹੋਇਆ gulabsidhu ਦੇ ਸਰਪੰਚਾਂ ਵਾਲਾ। ਇੱਕ ਤੁਹਾਨੂੰ ਗਦਾਰ ਸਰਪੰਚ ਮਿਲਾਉਣਾ, ਉਹਦਾ ਮੂੰਹ ਟੁੱਟ ਜੇ ਜੇ ਬੋਲਿਆ ਹੋਵੇ, ਇੱਕ ਸ਼ਬਦ ਵੀ ਬੋਲਿਆ ਹੋਵੇ। ਆਪਦੇ ਕੰਮ ਤੇ ਲੱਗਿਆ ਪਿਆ, ਨਾ ਫਰਵਾਹੀ ਜਾ ਸਕਿਆ, ਨਾ ਉਹ ਕੋਈ ਖਬਰ ਲਾ ਸਕਿਆ, ਨਾ ਵੀਡੀਓ ਬਣਾ ਸਕਿਆ। ਐਡੇ ਗਦਾਰ ਲੋਕ ਵੀ ਤੁਸੀਂ ਆਪਦੇ ਨਾਲ ਤਾਂ ਖੜ ਜਾਓ, ਆਪਦੇ ਭਾਈਚਾਰੇ ਨਾਲ ਤਾਂ ਖੜ ਜਾਓ। ਆ ਉਹਨੂੰ ਬੰਦਾ ਮਿਲਾਉਣਾ। ਉਹ ਬਾਈ, ਤੈਨੂੰ ਸਾਰੇ ਪਿੰਡ ਨੇ ਸਰਪੰਚ ਬਣਾਇਆ, ਤੇਰਾ ਹੱਕ ਨਹੀਂ ਫਰਵਾਹੀ ਜਾਣ ਦਾ।
ਕੀ ਹੋ ਗਿਆ?
gulabsidhu ਨੇ ਗਾਣਾ ਨਹੀਂ ਗਾਤਾ, ਸਾਰੇ ਪੰਜਾਬ ਦੇ ਸਰਪੰਚ ਇਕੱਠੇ ਹੋ ਗਏ।
ਇਹ ਗਾਣਾ ਕੀ ਗਾਤਾ ਜਾਂ ਕਿਹੜਾ ਗਾਣਾ ਗਾਤਾ, ਕੀ ਚੱਕਰ ਹੋ ਗਿਆ? ਉਹੀ ਭੜਕਿਆ ਫਿਰਦਾ।
ਸੁਣਿਆ ਨਹੀਂ ਤੂੰ?
ਹਾਂ ਹਾਂ,
ਪੰਜਾਬ ਦੇ ਵਿੱਚ ਤਾਂ ਕੀ ਕੁਛ ਹੋਇਆ ਪਿਆ, ਕਹਿੰਦੇ ਹਰੇਕ ਕੱਲੇ ਕੱਲੇ ਜ਼ਿਲ੍ਹੇ 'ਚ ਮਾਫੀ ਮੰਗਾਉਣੀ ਹੈ gulabsidhu ਤੋਂ। ਸਾਰੇ ਸਰਪੰਚ ਉਹਦੇ ਘਰੇ ਗਏ ਆ।
ਤੇ ਗੱਲ ਤਾਂ ਪਤਾ ਲੱਗੇ ਕੋਈ ਗੱਲ।
ਉਹਨੇ ਗਾਣਾ ਗਾਤਾ, ਕਹਿੰਦਾ ਮੈਂ ਨਾਲੇ ਪਿੰਡ ਕੁੱਟ ਦੂੰ ਨਾਲੇ ਸਰਪੰਚ ਕੁੱਟ ਦੂੰ। ਤੁਹਾਡੀ ਤਾਂ ਸ਼ਾਨ ਦੇ ਖਿਲਾਫ ਨਹੀਂ ਗਿਆ ਗਾਣਾ, ਤੂੰ ਸਰਪੰਚ ਨਹੀਂ ਯਾਰ।
ਅੱਛਾ, ਉਹਨੇ ਐਂ ਗਾਣਾ ਗਾਤਾ ਵੀ ਸਾਡੇ ਸਰਪੰਚ ਸਾਰਾ ਪਿੰਡ ਕੁੱਟੂਗਾ ਵੀ ਕੋਈ।
ਹਾਂ ਹਾਂ ਹਾਂ
ਪਹਿਲਾ ਨੰਬਰ ਤਾਂ ਮੈਂ ਗਾਣਾ ਨਹੀਂ ਸੁਣਿਆ, ਮੇਰੇ ਕੋਲ ਟਾਈਮ ਹੈ ਨਹੀਂਗਾ ਗਾਣਾ ਸੁਣਨ ਦਾ।
ਹਾਂ।
ਗੱਡੀ ਤੇ ਮਾਰੀ ਜਾਣਾ ਕੱਪੜਾ।
ਉਹ ਗਾਣਾ ਸੁਣਿਆ।
ਅੱਜ ਸਾਡੇ ਪਿੰਡ 'ਚ ਗਰੀਬ ਕੁੜੀ ਦਾ ਵਿਆਹ, ਉੱਥੇ ਜਾ ਰਹੇ ਆ, ਕਿਉਂਕਿ ਬਈ ਸਾਡੇ ਕੋਲੇ ਕੰਮ ਹੀ ਇੰਨੇ ਆ।
ਹਾਂ ਹਾਂ
ਆਹ ਫੋਨ ਟੱਚ ਹੈ ਨਹੀਂ ਮੇਰੇ ਕੋਲੇ, ਪਹਿਲਾ ਨੰਬਰ ਦਾ ਨਿੱਕਾ ਫੋਨ ਆ ਨਾ।
ਹਾਂ ਹਾਂ
ਇਹੋ ਜਿਹੇ ਗਾਣਿਆਂ ਤੇ ਅਸਰ ਕਰੀਏ, ਅਸੀਂ ਕੰਮ ਕਰਦੇ ਆ।
ਹਾਂ ਹਾਂ।
ਅਗਲੀ ਵਾਰੀ ਐਤਕੀ ਸੰਮਤੀ ਹੋਈ ਆ
ਨਾ ਜੇ ਤੈਨੂੰ ਕੁੱਟਦਾ ਕੋਈ ਗੱਲ ਹੋ ਗਈ ਫੇਰ?
ਯਾਰ, ਅਸੀਂ ਦਿੱਲੀ ਜਾ ਕੇ ਢਾਈ ਤਿੰਨ ਵਜੇ ਗਾਣਾ ਲਾਉਂਦੇ ਹੁੰਦੇ ਸੀ, ਮੋਦੀ ਜੀ ਦੀ ਤੋਪ ਕਹਾਂ ਹਮ ਦਿੱਲੀ ਆ ਗਏ।
ਹਾਂ। ਕਿਹੜਾ? ਹਾਂ ਹਾਂ ਹਾਂ।
ਉਹ ਪ੍ਰਧਾਨ ਮੰਤਰੀ ਆ ਮੋਦੀ, ਤੈਨੂੰ ਪਤਾ? ਤੇ ਕਿੰਨੀਆਂ ਕੁ ਤੋਪਾਂ ਚਲਾਤੀਆਂ, ਕੀ ਕਰਤਾ ਸੀ ਉਹਨੂੰ, ਤੇ ਜਾਂ ਉਹਨੇ ਕਿੰਨਾ ਕੁ ਲੋਕਾਂ ਨੂੰ ਕਹਿਤਾ ਵੀ ਤੁਸੀਂ ਇਹ ਗਾਣਾ ਕਿਉਂ ਗਾਇਆ। ਉਹ ਕਲਾਕਾਰ ਕਿਹੜਾ ਸੀ ਮੈਨੂੰ ਨਹੀਂ ਪਤਾ। ਅਸੀਂ ਗਾਣਾ ਸੁਣਦੇ ਸੀ, ਤੜਕੇ ਉੱਠਦੇ ਜੋ ਚੱਲਦਾ ਉਹ ਸੀ, ਮੋਦੀ ਜੀ ਤੇਰੀ ਤੋਪ ਕਹਾਂ ਹਮ ਦਿੱਲੀ ਆ ਗਏ। ਯਾਰ ਇਹ ਗਾਣਿਆਂ ਪਿੱਛੇ ਅਸੀਂ ਉਲਝਾਂਗੇ ਯਾਰ? ਮੈਂ ਸਰਪੰਚ ਆ ਯਾਰ, ਮੈਂ ਗਾਣਿਆਂ ਪਿੱਛੇ ਉਲਝੂਆਂ ਹੈਂ?
ਗੱਲ ਸੁਣ ਓਏ, ਜਦੋਂ ਰਾਜ ਬਰਾੜ ਦਾ ਗਾਣਾ ਆਇਆ, ਲੈ ਲਾ ਤੂੰ ਸਰਪੰਚੀ ਵਿੱਚ ਸਰਕਾਰੀ ਪੈਸਾ ਖਾਵਾਂਗੇ, ਤੇਰਾ ਪਿਓ ਸਰਪੰਚ ਸੀ ਉਦੋਂ, ਕੁਛ ਕਿਹਾ ਉਹ ਵੀ ਨਹੀਂ, ਉਹ ਵੀ ਨਹੀਂ ਕੁਛ ਕਿਹਾ ਉਦੋਂ।
ਹਾਂ ਹਾਂ, ਯਾਰ ਗਾਣਿਆਂ ਪਿੱਛੇ ਸਾਡੇ ਯਾਰ ਅਸੀਂ ਫਿਰ ਪਿੰਡਾਂ ਦੇ ਕੰਮ ਕਰੀ ਖੜੇ ਆ, ਫਿਰ ਤਾਂ ਅਸੀਂ ਪਿੰਡਾਂ ਦੇ ਕੰਮ ਤਾਂ।
ਯਾਰ ਮੇਰੀ ਛੋਟੀ ਤੇਰੀ ਵੀ ਸ਼ਾਨ ਬਣਦੀ ਜੇ ਤੂੰ ਨਾਲ ਜਾ ਕੇ ਬਹਿੰਦਾ ਉਹਦੇ ਭਾਈਚਾਰੇ ਦੇ, ਵੀ ਭਾਈ ਇਹ ਭਾਈਚਾਰੇ ਦੇ ਨਾਲ ਹੈ।
ਹਾਂ, ਪਹਿਲਾ ਨੰਬਰ ਉਹਨੇ ਕਹਿਤਾ ਸਰਪੰਚ ਸਾਰਾ ਪਿੰਡ ਕੁੱਟੂਆਂ।
ਹਾਂ
ਮੈਂ ਐਂ ਕਹਿਣਾ, ਪਹਿਲਾ ਨੰਬਰ ਤਾਂ ਪਿੰਡ ਵਾਲੇ ਮੈਨੂੰ ਬਹੁਤ ਪਿਆਰ ਕਰਦੇ ਆ ਮੇਰੇ, ਤੇ ਮੇਰੇ ਬਾਰ ਮੂਹਰ ਦੀ ਖੰਗੂਰਾ ਮਾਰ ਕੇ ਲੰਘ ਕੇ ਦਿਖਾਵੇ ਜੇ ਕਿਸੇ ਦੀ ਹਿੰਮਤ ਆ।
ਹਾਂ। ਹੂੰ।
ਕੁੱਟਣ ਦੀ ਗੱਲ ਤਾਂ ਦੂਰ ਦੀ ਆ। ਜੇ ਮੇਰੇ ਬਈ ਲੱਛਣ ਮਾੜੇ ਹੋਣਗੇ, ਚਾਹੇ gulabsidhu ਗਾਣਾ ਗਾਵੇ ਨਾ ਗਾਵੇ।
ਤੂੰ ਯਾਰ ਤੂੰ ਕੋਈ ਤੂੰ ਕੋਈ ਵੱਡੇ ਆਪਰੇਸ਼ਨ ਨਾ ਹੋਇਆ।
ਹਾਂ
ਸਾਰੇ ਸਰਪੰਚਾਂ ਨੂੰ ਕਹੀ ਜਾਂਦੇ ਆ ਵੀ ਬੀਪ ਲਾ, ਡੀਜੇ ਤੇ ਨਹੀਂ ਵੱਜਣਾ ਚਾਹੀਦਾ, ਲੈ ਬਣਾਗਾ, ਤੂੰ ਇਕੱਲਾ ਹੀ ਵੱਡਾ ਬਨਾਬਰ ਬਣਿਆ ਬੈਠਾ।
ਬਾਈ, ਚਲੋ ਜਿਹੜਾ ਸਰਪੰਚ ਭੜਕ ਗਿਆ, ਕੋਈ ਮੈਂ ਮੰਨਦਾ ਕੋਈ ਭੜਕ ਗਿਆ ਹੋਊਗਾ, ਪਰ ਮੇਰੀ ਅਪੀਲ ਸਰਪੰਚਾਂ ਨੂੰ ਵੀ ਇਹ ਆ, ਸੋਨੂੰ ਵੀ ਇਹ ਆ, ਭੜਕਾਇਆ ਨਾ ਕਰੋ ਇਹੋ ਜਿਹੇ ਗਾਣੇ ਬਈ।
ਉਹ ਬਾਈ ਗਦਾਰ ਹੈ ਤੂੰ।
ਇਹ ਯਾਰ ਫਿਲਮਾਂ 'ਚ ਪੁਲਿਸ ਕੁੱਟ ਦਿੰਦੀ ਆ, ਪੁਲਿਸ ਨੂੰ ਲੋਕ ਕੁੱਟ ਦਿੰਦੇ ਆ, ਪੁਲਿਸ ਮਾਰ ਦਿੰਦੀ ਆ, ਮੁੱਖ ਮੰਤਰੀ ਮਾਰ ਦਿੰਦੇ ਨਕਲੀ ਬਣਾ ਕੇ, ਫਿਰ ਫਿਲਮਾਂ 'ਚ ਤਾਂ ਇਹ ਸਾਰਾ ਕੁਝ ਉਦੋਂ ਬਾਅਦ ਹੋ ਜਾਂਦਾ ਫਿਰ।
ਨਹੀਂ ਯਾਰ, ਇਹਦੇ ਨਾਲ ਇਹਦੇ ਨਾਲ ਤੇਰੇ ਭਾਈਚਾਰੇ ਦੇ ਸਰਪੰਚ ਕਹਿੰਦੇ ਵੀ ਵਿਆਹ ਅਸੀਂ ਗਏ, ਵੀ ਜਿਹੜਾ ਬੰਦਾ ਸਾਥੋਂ ਹਾਰਿਆ ਜਾਂ ਸਾਡੀ ਬਣਦੀ ਨਹੀਂ, ਉਹਨੇ ਗਾਣਾ ਲਵਾਤਾ, ਉੱਥੇ ਤਾਂ ਕਹਿੰਦੇ ਕੰਮ ਖਰਾਬ ਹੋ ਜੂ।
ਹਾਂ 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 ਹਾਂ, ਅੱਛਾ,
ਵਿੱਚ ਇੱਕ ਸਰਪੰਚ ਨੇ ਤਾਂ ਇਹ ਵੀ ਕਹਿਤਾ, ਕਹਿੰਦਾ ਮੈਂ ਵਿਆਹ ਤੇ ਜਾਣਾ ਸੀ, ਕਹਿੰਦਾ ਮੈਂ ਗਿਆ ਨਹੀਂ, ਕਿਸੇ ਨੂੰ ਸ਼ਗਨ ਫੜਾਇਆ।
ਹਾਂ
ਇੱਥੋਂ ਤੱਕ ਮਸਲਾ ਵਧਿਆ ਪਿਆ, ਤੂੰ ਇੱਥੇ ਕਾਰਾਂ ਦੇ ਕੱਪੜੇ ਮਾਰੀ ਜਾਂਦਾ ਯਾਰ।
ਬਾਈ, ਇੱਕ ਗਾਣਾ ਆਇਆ ਸੀ, ਕਹਿੰਦੇ ਬਣ ਜਾ ਕਿਰਾਂ ਸਰਪੰਚ ਕੇ ਕਿਹੜਾ ਸੀਗਾ ਘਰ ਬੱਜੂ ਸਰਪੰਚਾਂ ਦਾ, ਇਹਨੇ ਤਾਂ ਉਦੋਂ ਗਾਣਾ ਵੀ ਕੱਢਿਆ ਸੀ, ਫਿਰ ਉਦੋਂ ਕਿਹੜਾ ਹਾਰ ਪਾਏ ਹੋਣਗੇ।
ਹਾਂ
ਬਾਕੀ ਗਾਣਿਆਂ ਨਾਲ ਵੀ ਸਾਨੂੰ ਇਹ ਚੀਜ਼ਾਂ ਨਹੀਂ ਆਉਣੀਆਂ ਚਾਹੀਦੀਆਂ।
ਨਹੀਂ ਉਦੋਂ ਹਾਰ ਨਾ
ਇਹ ਡੀਜੇ ਵਾਸਤੇ ਮੰਨਦੇ ਆ, ਚੱਲ ਜੇ ਮੈਂ ਗਾਣਾ ਸੁਣਿਆ ਨਹੀਂ ਨਾ, ਮੈਨੂੰ ਨਹੀਂ ਪਤਾ, ਪਰ ਜੇ ਕੋਈ ਡੀਜੇ ਤੇ ਚੱਲੂਗਾ ਕਦੇ ਕਲੇਸ਼ ਹੋਰ ਗਾਣਿਆਂ ਤੇ ਵੀ ਹੋ ਸਕਦਾ, ਆਮ ਵੀ ਹੁੰਦਾ ਫਿਰ।
ਯਾਰ, ਜੇ ਤੂੰ ਆ ਫਿਰਦਾ, ਤੇਰੇ ਨਾਲ ਦੇ ਸਰਪੰਚਾਂ ਨੇ gulabsidhu ਤੋਂ ਮਾਫੀ ਮੰਗਾ ਲਈ, ਜਮਾ ਇਹ ਪੋਲਾ ਕਰਕੇ ਭਾਲਿਆ, ਮਾਫੀ ਮੰਗ ਲਈ।
ਹਾਂ ਹਾਂ, ਉਹਨੇ ਮਾਫੀ ਮੰਗ ਲਈ ਯਾਰ, ਆ ਵੀ ਵਧੀਆ ਗੱਲ ਹੈ ਜੇ ਮੰਗ ਲਈ ਯਾਰ।
ਹੁਣ ਕਹਿੰਦੇ ਸਾਰੇ ਜ਼ਿਲ੍ਹਿਆਂ 'ਚ ਮੰਗ।
ਇਹ ਲੈ ਕਮਾਲ ਦੀ ਗੱਲ ਆ ਵੀ ਮਾਫੀ ਤਾਂ ਆਪਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆਏ ਆ, ਜਦੋਂ ਬੰਦੇ ਨੇ ਕੇਰਾਂ ਕਹਿੰਦਾ ਮੈਨੂੰ ਮਾਫ ਕਰ ਦੇ।
ਤੂੰ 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 ਕੋਈ ਵੱਧ ਸਿਆਣਾ ਸਰਪੰਚ ਹੈ?
ਹਾਂ ਬਈ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਕਮਲਾ ਮੰਨਦਾ, ਮੈਂ ਕਮਲਾ।
ਤੇਰੇ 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 ਵਰਗੇ ਹੋਰ ਕਿੰਨੇ ਕੁ ਸਰਪੰਚ ਆ ਪੰਜਾਬ 'ਚ?
ਪੰਜਾਬ 'ਚ ਸਰਪੰਚ ਨੂੰ ਤੂੰ ਐ ਸੱਕਾਂ ਵਾਲੇ ਵਾਲਾ ਲਾਲਾ ਚਰਨ ਚਰਨਜੀਤ ਆ ਬਈ।
ਹਾਂ ਹਾਂ
ਦੇਖ ਯਾਰ, ਸਰਪੰਚ ਬੰਦਾ ਹੋ ਸਕਦਾ ਚੱਲ ਕੱਲ ਨੂੰ ਉਹ ਨਾ ਰਵੇ, ਪਿੰਡ 'ਚ ਬਾਈ ਉਹਦੇ ਕੰਮ ਬੋਲਣਗੇ ਵੀ ਚਰਨਜੀਤ ਸਰਪੰਚ ਹੁੰਦਾ ਸੀ। ਬਾਈ ਬਣ ਕੇ ਕੰਮ ਕਰ ਲਓ ਇਹ ਪਿੰਡਾਂ ਦੇ ਵਿੱਚ, ਕਰ ਲੈਣ ਦਿਓ।
ਯਾਰ ਜਿਹੜੇ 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 gulabsidhu ਨਾਲ ਉਹ ਕਰਦੇ ਆ ਤੇ ਉਹ ਉਹਨਾਂ ਉਹਨਾਂ ਨੇ ਗਾਣਾ
ਚੱਲ ਮੰਨਦਾ ਵੀ ਜਿਹੜੇ gulabsidhu ਉਹ ਬੋਲਿਆ ਖਿਲਾਫ ਬੋਲਿਆ, ਉਹਨਾਂ ਨੂੰ ਗੁੱਸਾ ਆ ਗਿਆ, ਉਹ ਯਾਰ ਆ ਜਾਂਦਾ ਗੁੱਸਾ, ਕੋਈ ਚੱਕਰ ਨਹੀਂ, ਪਰ ਐਡਾ ਵੱਡਾ ਮੁੱਦਾ ਨਾ ਬਣਾਓ ਬਾਈ ਬਣ ਕੇ ਨੂੰ, ਮੈਂ ਇਹੀ ਕਹਿੰਦਾ।
ਉਹ ਯਾਰ ਅਸੀਂ ਕਾਹਨੂੰ ਬਣਾਉਣੇ ਆ ਯਾਰ,
ਹਾਂ ਫਿਰ ਮੁੱਦਾ ਹੀ ਆ ਜਦੋਂ ਯਾਰ ਕਹਿੰਦੇ ਵੀ ਹਰ ਥਾਂ ਆ ਕੇ ਮਾਫੀ ਮੰਗੇ, ਮੈਂ ਮਾਫੀ ਸੋਸ਼ਲ ਮੀਡੀਆ ਤੇ ਮੰਗਦਾ ਅੱਜ, ਜਦੋਂ ਤੁਹਾਡੇ ਕੋਲੇ ਵੀਡੀਓ ਆ ਗਈ ਮੈਂ ਮੈਨੂੰ ਮਾਫ ਕਰ ਦਿਓ, ਫਿਰ ਮਾਫ ਹੋ ਗਿਆ ਬਸ।
ਐ ਕਿਵੇਂ ਕਰ ਦਈਏ ਯਾਰ?
ਯਾਰ ਇਹ ਤਾਂ ਮਾੜੀ ਗੱਲ ਆ ਤੁਹਾਡੀ ਕੰਮ ਹੈ ਤਾਂ ਸਰਪੰਚ ਬਾਈ ਬਣ ਕੇ ਨਾ ਇੱਕ ਅਪੀਲ
ਅਸੀਂ ਨਹੀਂ ਕੁਝ ਕਹਿੰਦੇ, ਉਹ ਤਾਂ ਹੁਣ ਤੁਹਾਡੇ ਜਿਹੜੇ ਤੁਹਾਡੀ ਯੂਨੀਅਨ ਬਣੀ ਹੋਊ ਉਹਨਾਂ ਦਾ ਮਸਲਾ, ਸਾਡਾ ਥੋੜੀ ਮਸਲਾ।
ਯਾਰ ਤੂੰ ਐਂ ਵੀ ਹਿਸਾਬ ਲਾ ਲਾ, ਮੈਂ ਸਰਪੰਚ ਆ, ਮੈਨੂੰ ਗਾਣੇ ਦਾ ਨਹੀਂ ਪਤਾ ਵੀ ਗਾਣਾ ਆਇਆ ਲੈ ਉਹ,
ਉਹ ਹੁਣ ਤਾਂ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ।
ਫਿਰ ਪਤਾ ਤਾਂ ਲੱਗ ਨਾ ਮਾਫੀ ਮੰਗ ਲਈ, ਤੂੰ ਆਖੀ ਨਾ ਆਪ ਦਾ ਨਾ ਮਾਫੀ ਮੰਗ ਲਈ ਉਹਨੇ ਯਾਰ।
ਉਹ ਯਾਰ ਮੈਂ ਮੇਰੇ ਕੀ ਸਾਰੇ ਯਾਰ, ਤੇਰੇ ਸਰਪੰਚ ਕਹਿੰਦੇ ਵੀ ਸਾਰੇ ਜ਼ਿਲ੍ਹਿਆਂ 'ਚ ਮੰਗਾਉਣੀ ਆ,
ਮੈਂ ਤਾਂ ਬਈ ਇਹੀ ਕਹਿਣਾ ਯਾਰ, ਜੋ ਜੋ ਗਾਣਾ ਆ ਗਿਆ, ਜੋ ਹੋ ਗਿਆ ਕੁਛ ਹੋ ਗਿਆ, ਗਾਣਾ ਕਿ ਡਿਲੀਟ ਕਰਤਾ ਕਿ ਉਹ ਚੱਲੀ ਜਾਂਦਾ ਕਿਵੇਂ ਆ, ਉਹ ਚੱਲਦਾ ਹੁਣ ਚੱਲੀ ਜਾਂਦਾ।
ਚੱਲੀ ਜਾਂਦਾ ਯਾਰ।
ਬਾਈ ਬਣ ਕੇ ਸਰਪੰਚਾਂ ਨੂੰ ਅਪੀਲ ਆ, ਓਏ ਪਿੰਡਾਂ 'ਚ ਕੰਮ ਕਰ ਲਓ ਆਪਣੇ ਵਾਸਤੇ, ਆਹ ਮੁੱਦੇ ਕੋਈ ਬਾਹਲੇ ਵੱਡੇ ਨਹੀਂ ਵੀ ਇਹਨੇ ਗਾਣਾ ਕੱਢਤਾ ਉਧਰ ਇਕੱਠੇ ਹੋ ਜਾਓ, ਅੱਜ ਉੱਥੇ ਆਹ ਕੁਛ ਹੋ ਗਿਆ ਉਧਰ ਇਕੱਠੇ ਹੋ ਜਾਓ। ਇੱਕ ਸਾਡੇ ਸਹਿਣੇ ਸਰਪੰਚ ਸੀ ਵਿਚਾਰਾ, ਮੈਂ ਤਾਂ ਬਾਹਲਾ ਜਾਣਦਾ ਨਹੀਂ ਉਹਨੂੰ, ਉੱਥੇ ਵੀ ਕਿੱਡਾ ਵੱਡਾ ਮੁੱਦਾ ਭੜਕਿਆ ਸੀ, ਮੈਨੂੰ ਤਾਂ ਲੱਗਦਾ ਉੱਥੇ ਤਾਂ ਕੋਈ ਗਿਆ ਨਹੀਂ ਯਾਰ ਫਿਰ, ਮੈਨੂੰ ਤਾਂ ਲੱਗਦਾ ਨਹੀਂ ਵੀ ਉੱਥੇ ਇਕੱਠ ਹੋਇਆ ਨਹੀਂ ਕੋਈ ਖਾਸ ਫਿਰ।
ਗਏ ਨਹੀਂ ਕੀ ਅੰਦਰ ਖਾਤੇ ਸਪੋਰਟ ਕਰੀ ਹੋਵੇ?
ਹਾਂ ਇੱਕ ਬਾਈ ਸਰਪੰਚ ਦੇ ਵਿਚਾਰੇ ਥੱਪੜ ਵੀ ਥੱਪੜ ਉਸੇ ਤੇ ਮਾਰਿਆ ਸੀ ਸੱਚ ਨਾ, ਮਾਰ ਗੱਲ ਵੀ ਥੱਪੜ ਮਾਰੂਆਂ ਕਿਹਾ ਸੀ ਐਮਐਲਏ ਨੇ ਕਿਸੇ ਨੇ, ਉੱਥੇ ਕਿੰਨਾ ਕੁ ਅਸੀਂ ਸਟੈਂਡ ਲਿਆ ਫਿਰ ਯਾਰ।
ਨਹੀਂ ਮਾਰਨ ਦੀ ਗੱਲ ਕਰੀ। ਹੂੰ ਹੂੰ ਨਹੀਂ ਨਹੀਂ ਅੰਦਰ ਖਾਤੇ ਬਹੁਤ ਮਦਦ ਕਰੀ ਉਹਦੀ।
ਅੱਛਾ
ਹਾਂ ਉਦੋਂ ਵੀਡੀਓ ਵਾੜੀ ਨਹੀਂ ਪਈ, ਉਹ ਬਹੁਤ ਨਾਲ ਖੜ ਗਏ ਸਾਰੇ।
ਚਲੋ ਵਧੀਆ ਗੱਲ ਆ, ਪਰ ਬਾਈ ਬਣ ਕੇ ਮੈਂ ਇਹੀ ਕਹਿਣਾ ਯਾਰ, ਗਾਣੇ ਵਾਲਾ ਕੋਈ ਬਾਹਲਾ ਵੱਡਾ ਮੁੱਦਾ ਨਹੀਂ, ਜੇ ਡਿਲੀਟ ਕਰਤਾ ਜਾਂ ਮਾਫੀ ਮੰਗ ਲਈ ਵਧੀਆ ਗੱਲ ਆ, ਮੈਂ ਸੁਣਿਆ ਨਹੀਂ ਪਰ ਹਾਂ ਇਹਦਾ ਭੜਕਾਉਣੇ ਆ ਲੋਕ, ਭੜਕਾ ਦੇ ਭੜਕਾ ਦੇ ਯਾਰ, ਜਾ ਤੂੰ ਭੜਕਾ ਦੇ ਯਾਰ।
ਹੂੰ ਚੱਲ ਯਾਰ ਚੰਗਾ, ਉਹ ਚੱਲ ਕੈਮਰਾਮੈਨ ਬੰਦ ਕਰੇ, ਬਾਹਲਾ ਸਿਆਣਾ ਇਹਦਾ, ਬਾਹਲਾ ਸਿਆਣਾ ਸਰਪੰਚ, ਬੰਦ ਕਰਦੇ ਬੰਦ ਕਰਦੇ ਯਾਰ ਕਿ ਬਣ ਗਈ।